ਸੋ ਦੋਸਤੋ, ਇਹ ਘਟਨਾ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਹੈ। ਦਰਅਸਲ ਹਰਿਆਣੇ ਦਾ ਰਹਿਣ ਵਾਲਾ ਇੱਕ ਵਿਅਕਤੀ ਰਾਤ ਨੂੰ ਆਪਣੀ ਪਤਨੀ ਦੇ ਨਾਲ ਪਿਆ ਹੋਇਆ ਸੀ। ਉਦੋਂ ਹੀ ਘਰ ਦੀ ਛੱਤ ਦੇ ਉੱਤੇ ਕੋਈ ਚੀਜ਼ ਡਿੱਗਣ ਦੀ ਆਵਾਜ਼ ਆਉਂਦੀ ਹੈ। ਉਦੋਂ ਹੀ ਉਹ ਵਿਅਕਤੀ ਉੱਠਦਾ ਹੈ ਤੇ ਛੱਤ ਤੇ ਜਾਂਦਾ ਹੈ। ਜਦੋਂ ਉਹ ਜਾ ਕੇ ਦੇਖਦਾ ਹੈ ਤਾਂ ਉਹਦੇ ਸਾਹਮਣੇ ਇੱਕ ਵਿਅਕਤੀ ਖੜਿਆ ਹੁੰਦਾ ਹੈ, ਜਿਹੜਾ ਕਿ ਬਹੁਤ ਹੀ ਘਬਰਾਇਆ ਹੋਇਆ ਸੀ ਤੇ ਬਿਨਾਂ ਕੱਪੜਿਆਂ ਤੋਂ ਉਹ ਛੱਤ ਤੇ ਖੜਿਆ ਸੀ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਬਹੁਤ ਜ਼ਿਆਦਾ ਰੋ ਵੀ ਰਿਹਾ ਸੀ। ਸੋ ਦੋਸਤੋ, ਹੁਣ ਇਹ ਵਿਅਕਤੀ ਉਸ ਵਿਅਕਤੀ ਨੂੰ ਬਿਨਾਂ ਕੱਪੜਿਆਂ ਤੋਂ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਜਾਂਦਾ ਹੈ। ਇਸ ਵਿਅਕਤੀ ਨੂੰ ਲੱਗਦਾ ਹੈ ਕਿ ਇਹ ਕੋਈ ਚੋਰ ਹੈ ਤੇ ਇੱਥੇ ਚੋਰੀ ਕਰਨ ਆਇਆ ਹੈ, ਜਿਸ ਤੋਂ ਬਾਅਦ ਇਹ ਵਿਅਕਤੀ ਬਹੁਤ ਜ਼ੋਰ ਦੇ ਨਾਲ ਆਵਾਜ਼ਾਂ ਮਾਰਨ ਲੱਗ ਜਾਂਦਾ ਹੈ। ਆਪਣੇ ਪਿੰਡ ਦੇ ਲੋਕਾਂ ਨੂੰ ਆਵਾਜ਼ਾਂ ਮਾਰਦਾ ਹੈ ਕਿ ਮੇਰੇ ਘਰ 'ਚ ਚੋਰ ਵੜ ਗਿਆ, ਤੁਸੀਂ ਜਲਦੀ ਦੇ ਨਾਲ ਆ ਜਾਓ ਤੇ ਮੇਰੀ ਮਦਦ ਕਰੋ। ਹੌਲੀ-ਹੌਲੀ ਨੇੜੇ-ਤੇੜੇ ਦੇ ਗਵਾਂਢੀ ਇੱਕ-ਇੱਕ ਕਰਕੇ ਸਾਰੇ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਜਦੋਂ ਪਿੰਡ ਦੇ ਕੁਝ ਲੋਕ ਛੱਤ ਤੇ ਜਾਂਦੇ ਨੇ ਤਾਂ ਉਸ ਵਿਅਕਤੀ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਪਿੰਡ ਵਾਲੇ ਉਸ ਵਿਅਕਤੀ ਨੂੰ ਫੜਦੇ ਨੇ, ਉਸ ਨੂੰ ਬਹੁਤ ਕੁੱਟਦੇ ਨੇ, ਫੁੱਲ ਸਰਵਿਸ ਕਰਦੇ ਨੇ ਤੇ ਉਦੋਂ ਤੱਕ ਕਰਦੇ ਰਹਿੰਦੇ ਨੇ ਜਦੋਂ ਤੱਕ ਉਹ ਬੇਹੋਸ਼ ਨਹੀਂ ਹੋ ਜਾਂਦਾ, ਕਿਉਂਕਿ ਸਾਰੇ ਲੋਕ ਇਹੀ ਸਮਝ ਰਹੇ ਸੀ ਕਿ ਇਹ ਇੱਕ ਚੋਰ ਹੈ ਤੇ ਇੱਥੇ ਚੋਰੀ ਕਰਨ ਦੇ ਲਈ ਹੀ ਆਇਆ ਹੈ। ਪਰ ਕੁਝ ਦੇਰ ਬਾਅਦ ਜਦੋਂ ਇਹ ਸਾਰਾ ਮਾਹੌਲ ਸ਼ਾਂਤ ਹੁੰਦਾ ਹੈ ਤਾਂ ਫਿਰ ਪਿੰਡ ਦਾ ਹੀ ਇੱਕ ਵਿਅਕਤੀ ਉਸ ਵਿਅਕਤੀ ਨੂੰ ਪੁੱਛਦਾ ਹੈ ਕਿ ਤੂੰ ਐਨੀ ਰਾਤ ਨੂੰ ਇੱਥੇ ਕੀ ਕਰਨ ਦੇ ਲਈ ਆਇਆ ਸੀ, ਤੇਰਾ ਨਾਮ ਕੀ ਹੈ ਤੇ ਤੂੰ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਬਿਨਾਂ ਕੱਪੜਿਆਂ ਤੋਂ ਤੂੰ ਛੱਤ ਤੇ ਕੀ ਕਰ ਰਿਹਾ ਸੀ? ਤਾਂ ਫਿਰ ਇਹ ਵਿਅਕਤੀ ਪਿੰਡ ਦੇ ਲੋਕਾਂ ਨੂੰ ਇੱਕ ਅਜਿਹੀ ਸੱਚਾਈ ਦੱਸਦਾ ਹੈ ਜਿਸ ਨੂੰ ਸੁਣ ਕੇ ਪਿੰਡ ਦੇ ਜਿੰਨੇ ਵੀ ਲੋਕ ਉੱਥੇ ਮੌਕੇ ਤੇ ਮੌਜੂਦ ਸੀ, ਉਹਨਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਹ ਵਿਅਕਤੀ ਜਿਹੜੀ ਗੱਲ ਪਿੰਡ ਵਾਲਿਆਂ ਦੇ ਸਾਹਮਣੇ ਰੱਖਦਾ ਹੈ, ਉਸ ਤੋਂ ਬਾਅਦ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਗ੍ਰਿਫਤਾਰ ਕਰਕੇ ਉਹਨਾਂ ਚਾਰਾਂ ਨੂੰ ਹੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਚਾਰ ਜਣਿਆਂ ਚੋਂ ਦੋ ਮਹਿਲਾਵਾਂ ਹੁੰਦੀਆਂ ਨੇ ਤੇ ਦੋ ਪੁਰਸ਼ ਹੁੰਦੇ ਨੇ। ਪਰ ਇਸ ਵਿਅਕਤੀ ਦੇ ਨਾਲ ਉਸ ਰਾਤ ਅਜਿਹਾ ਕੀ ਹਾਦਸਾ ਹੋਇਆ ਜਿਹੜਾ ਬਿਨਾਂ ਕੱਪੜਿਆਂ ਤੋਂ ਉਸ ਘਰ ਦੀ ਛੱਤ ਤੇ ਆ ਗਿਆ ਤੇ ਇਸ ਵਿਅਕਤੀ ਨੇ ਪਿੰਡ ਵਾਲਿਆਂ ਦੇ ਸਾਹਮਣੇ ਅਜਿਹੀ ਕਿਹੜੀ ਗੱਲ ਰੱਖੀ ਜਿਸ ਦੀ ਵਜ੍ਹਾ ਦੇ ਨਾਲ ਸਾਰਿਆਂ ਦੇ ਲੂੰ ਕੰਡੇ ਖੜੇ ਹੋ ਗਏ? ਤੇ ਇਸ ਪੂਰੀ ਘਟਨਾ ਦੇ ਵਿੱਚ ਆਖਰਕਾਰ ਚਾਰ ਜਣਿਆਂ ਨੂੰ ਗ੍ਰਿਫਤਾਰ ਕਿਉਂ ਕੀਤਾ ਜਾਂਦਾ ਹੈ? ਇਸ ਸਾਰੀ ਘਟਨਾ ਦੀ ਸੱਚਾਈ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਇਹ ਘਟਨਾ ਹੈ ਰਾਜਸਥਾਨ ਜ਼ਿਲ੍ਹੇ ਦੇ ਖੈਰਥਲ ਦੀ ਤੇ ਉੱਥੇ ਦਾ ਰਹਿਣ ਵਾਲਾ ਇੱਕ ਵਿਅਕਤੀ ਹੈ ਜਿਸ ਦਾ ਨਾਮ ਹੈ ਅਨਿਲ ਕੁਮਾਰ ਤੇ ਉਹ ਲਗਭਗ 30 ਸਾਲ ਦਾ ਹੋਵੇਗਾ।
ਅਨਿਲ ਕੁਮਾਰ ਰੇਵਾੜੀ ਦੇ ਇੱਕ ਪ੍ਰਾਈਵੇਟ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਉਹ ਜਿਸ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ, ਉਸ ਦੇ ਨਾਲ ਹੀ ਉਸ ਦਾ ਦੋਸਤ ਵੀ ਕੰਮ ਕਰਦਾ ਹੈ, ਜਿਸ ਦਾ ਨਾਮ ਗੌਰੀ ਸ਼ੰਕਰ ਹੈ। ਉਮਰ ਲਗਭਗ 28 ਸਾਲ ਦੀ ਹੋਵੇਗੀ। ਸੋ ਇਹ ਦੋਵੇਂ ਹੀ ਬਹੁਤ ਪੱਕੇ ਦੋਸਤ ਨੇ ਤੇ ਕਾਫੀ ਸਾਲਾਂ ਤੋਂ ਇੱਕ ਦੂਜੇ ਦੇ ਨਾਲ ਰਹਿ ਰਹੇ ਸੀ ਤੇ ਦੋਵੇਂ ਹੀ ਇਕੱਠੇ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਲਈ ਜਾਂਦੇ ਵੀ ਸੀ। ਪਰ ਜਿਸ ਦਿਨ ਇਹ ਘਟਨਾ ਹੋਈ ਸੀ, ਉਸ ਘਟਨਾ ਤੋਂ ਠੀਕ 6 ਦਿਨ ਪਹਿਲਾਂ ਅਚਾਨਕ ਹੀ ਅਨਿਲ ਦੇ ਮੋਬਾਈਲ ਤੇ ਇੱਕ ਮਿਸ ਕਾਲ ਆਈ ਸੀ। ਅੱਜ ਕੱਲ੍ਹ ਤਾਂ ਕੋਈ ਮਿਸ ਕਾਲ ਕਰਦਾ ਵੀ ਨਹੀਂ, ਕਿਉਂਕਿ ਅੱਜ ਕੱਲ੍ਹ ਤਾਂ ਅਨਲਿਮਟਿਡ ਦਾ ਜ਼ਮਾਨਾ ਹੋ ਗਿਆ। ਪਰ ਜਦੋਂ ਅਨਿਲ ਦੇ ਫੋਨ ਤੇ ਕਿਸੇ ਅਣਜਾਣ ਨੰਬਰ ਤੋਂ ਮਿਸ ਕਾਲ ਆਉਂਦੀ ਹੈ, ਤਾਂ ਅਨਿਲ ਥੋੜ੍ਹਾ ਜਿਹਾ ਸੋਚਾਂ ਦੇ ਵਿੱਚ ਪੈ ਜਾਂਦਾ ਹੈ ਕਿ ਆਖਰਕਾਰ ਇਹ ਕਿਸ ਦਾ ਨੰਬਰ ਹੈ, ਕਿਸ ਦੀ ਮਿਸ ਕਾਲ ਆਈ ਹੋਈ ਹੈ। ਥੋੜ੍ਹਾ ਜਿਹਾ ਪਰੇਸ਼ਾਨ ਹੋ ਜਾਂਦਾ ਹੈ ਤੇ ਜਦੋਂ ਅਨਿਲ ਉਸ ਅਣਜਾਣ ਨੰਬਰ ਤੇ ਫੋਨ ਕਰਦਾ ਹੈ ਤੇ ਉਧਰੋਂ ਇੱਕ ਔਰਤ ਫੋਨ ਚੁੱਕਦੀ ਹੈ। ਅਨਿਲ ਉਸ ਔਰਤ ਨੂੰ ਪੁੱਛਦਾ ਹੈ ਕਿ ਤੁਸੀਂ ਕੌਣ ਬੋਲ ਰਹੇ ਹੋ ਤੇ ਤੁਸੀਂ ਕਿਸ ਦੇ ਨਾਲ ਗੱਲ ਕਰਨੀ ਹੈ? ਫਿਰ ਉਧਰੋਂ ਉਹ ਔਰਤ ਕਹਿੰਦੀ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਨਾਲ ਨੰਬਰ ਲੱਗ ਗਿਆ, ਮੈਂ ਤੁਹਾਨੂੰ ਫੋਨ ਨਹੀਂ ਕਰ ਰਹੀ ਸੀ, ਕਿਸੇ ਹੋਰ ਨੂੰ ਲਾਇਆ ਸੀ। ਤਾਂ ਉਸ ਤੋਂ ਬਾਅਦ ਅਨਿਲ ਕਹਿੰਦਾ ਹੈ ਕਿ ਠੀਕ ਹੈ, ਇਹ ਰੋਂਗ ਨੰਬਰ ਹੈ। ਇਹ ਗੱਲ ਕਹਿ ਕੇ ਅਨਿਲ ਕਹਿੰਦਾ ਹੈ ਕਿ ਠੀਕ ਹੈ, ਮੈਂ ਫੋਨ ਕੱਟ ਰਿਹਾ। ਪਰ ਜਿਹੜੀ ਉਹ ਔਰਤ ਹੁੰਦੀ ਹੈ, ਫੋਨ ਕੱਟਣ ਦੀ ਬਜਾਏ ਉਹ ਅਨਿਲ ਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਮਾਰਨ ਲੱਗ ਜਾਂਦੀ ਹੈ। ਉਹ ਔਰਤ ਅਨਿਲ ਨੂੰ ਪੁੱਛਦੀ ਹੈ ਕਿ ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ ਤੇ ਕੀ ਕੰਮ ਕਰਦੇ ਹੋ? ਕੁਝ ਇਸ ਤਰ੍ਹਾਂ ਗੱਲਾਂ ਕਰਕੇ ਉਹ ਔਰਤ ਅਨਿਲ ਨੂੰ ਗੱਲਾਂ 'ਚ ਉਲਝਾਉਣ ਦੀ ਕੋਸ਼ਿਸ਼ ਕਰਦੀ ਹੈ। ਤਾਂ ਫਿਰ ਅਨਿਲ ਵੀ ਉਸ ਔਰਤ ਦੇ ਨਾਲ ਗੱਲ ਕਰਨ ਲੱਗ ਜਾਂਦਾ ਹੈ ਤੇ ਉਸ ਦੀਆਂ ਗੱਲਾਂ 'ਚ ਉਲਝ ਜਾਂਦਾ ਹੈ ਤੇ ਉਸ ਦੀਆਂ ਗੱਲਾਂ ਦਾ ਸਹੀ ਜਵਾਬ ਦੇਣ ਲੱਗ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਦੋਵਾਂ ਦੇ ਵਿੱਚ ਗੱਲਬਾਤ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੋ ਜਾਂਦਾ ਹੈ। ਤਾਂ ਫਿਰ ਇਹ ਸਿਲਸਿਲਾ ਇੱਕ ਦਿਨ ਅੱਗੇ ਵਧਦਾ ਹੈ ਤੇ ਜਦੋਂ ਅਨਿਲ ਨੂੰ ਟਾਈਮ ਮਿਲਦਾ ਸੀ ਕੰਮ ਕਰਨ ਤੋਂ ਬਾਅਦ, ਤਾਂ ਅਨਿਲ ਉਸ ਅਣਜਾਣ ਨੰਬਰ ਤੇ ਫੋਨ ਕਰਦਾ ਸੀ ਤੇ ਉਸ ਔਰਤ ਦੇ ਨਾਲ ਕਈ-ਕਈ ਘੰਟੇ ਗੱਲਾਂ ਕਰਦਾ ਸੀ। ਪਰ ਇੱਕ ਦਿਨ ਅਨਿਲ ਉਸ ਔਰਤ ਨੂੰ ਕਹਿੰਦਾ ਹੈ ਕਿ ਦੇਖੋ, ਅਸੀਂ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਗੱਲਾਂ ਕਰ ਰਹੇ ਹਾਂ, ਆਪਾਂ ਫੋਨ ਤੇ ਇਸ ਤਰ੍ਹਾਂ ਕਦੋਂ ਤੱਕ ਗੱਲਾਂ ਕਰਾਂਗੇ? ਮੇਰਾ ਮਨ ਤੁਹਾਨੂੰ ਮਿਲਣ ਦੇ ਲਈ ਕਰ ਰਿਹਾ ਹੈ, ਕੀ ਤੁਸੀਂ ਮੈਨੂੰ ਮਿਲਣਾ ਨਹੀਂ ਚਾਹੁੰਦੇ? ਤਾਂ ਫਿਰ ਔਰਤ ਕਹਿੰਦੀ ਹੈ ਕਿ ਇੰਨੀ ਜਲਦੀ ਵੀ ਕੀ ਹੈ, ਫਿਰ ਕਦੇ ਮਿਲ ਲਵਾਂਗੇ। ਤਾਂ ਫਿਰ ਅਨਿਲ ਕਹਿੰਦਾ ਹੈ ਕਿ ਦੇਖ, ਮੇਰੇ ਤੋਂ ਹੁਣ ਹੋਰ ਇੰਤਜ਼ਾਰ ਨਹੀਂ ਹੋ ਰਿਹਾ, ਮੈਂ ਤੁਹਾਨੂੰ 2-4 ਦਿਨਾਂ ਦੇ ਅੰਦਰ ਅੰਦਰ ਮਿਲਣਾ ਚਾਹੁੰਦਾ ਹਾਂ। ਤਾਂ ਫਿਰ ਉਹ ਔਰਤ ਥੋੜ੍ਹਾ ਜਿਹਾ ਸੋਚਦੀ ਹੈ, ਫਿਰ ਅਨਿਲ ਨੂੰ ਮਿਲਣ ਦੇ ਲਈ ਤਿਆਰ ਹੋ ਜਾਂਦੀ ਹੈ।
ਤਾਂ ਫਿਰ ਉਹ ਔਰਤ ਕਹਿੰਦੀ ਹੈ ਕਿ ਮੈਂ 14 ਨਵੰਬਰ ਨੂੰ ਫਰੀਦਾਬਾਦ ਆਵਾਂਗੀ, ਤਾਂ ਮੈਂ ਉੱਥੇ ਹੀ ਤੈਨੂੰ ਮਿਲ ਲਵਾਂਗੀ। ਤਾਂ ਫਿਰ ਅਨਿਲ ਤੇ ਉਸ ਔਰਤ ਦੇ ਵਿੱਚ ਇਹ ਗੱਲ ਪੱਕੀ ਹੋ ਜਾਂਦੀ ਹੈ, ਫਾਈਨਲ ਹੋ ਜਾਂਦੀ ਹੈ ਕਿ ਇਹ ਦੋਵੇਂ ਹੀ 14 ਨਵੰਬਰ ਨੂੰ ਫਰੀਦਾਬਾਦ 'ਚ ਮਿਲਣਗੇ। ਜਦੋਂ ਕੁਝ ਦਿਨ ਬੀਤ ਜਾਂਦੇ ਨੇ, ਤਾਂ ਫਿਰ ਅਨਿਲ ਉਸ ਔਰਤ ਦੀ ਦੱਸੀ ਹੋਈ ਲੋਕੇਸ਼ਨ ਤੇ ਆਪਣੇ ਦੋਸਤ ਦੇ ਨਾਲ, ਜਿਸ ਦਾ ਨਾਮ ਗੌਰੀ ਸ਼ੰਕਰ ਹੁੰਦਾ ਹੈ, ਉਸ ਨੂੰ ਲੈ ਕੇ ਫਰੀਦਾਬਾਦ ਦੇ ਚਾਚਾ ਚੌਂਕ ਤੇ ਪਹੁੰਚ ਜਾਂਦਾ ਹੈ। ਉੱਥੇ ਪਹੁੰਚਣ ਤੋਂ ਬਾਅਦ ਅਨਿਲ ਉਸ ਔਰਤ ਨੂੰ ਫੋਨ ਕਰਦਾ ਹੈ ਤੇ ਫਿਰ ਕਹਿੰਦਾ ਹੈ ਕਿ ਮੈਂ ਤਾਂ ਇੱਥੇ ਆ ਗਿਆ, ਮੈਂ ਤੁਹਾਡਾ ਇੰਤਜ਼ਾਰ ਕਰ ਰਿਹਾ ਬਹੁਤ ਦੇਰ ਤੋਂ, ਪਰ ਤੁਸੀਂ ਤਾਂ ਇੱਥੇ ਕਿਤੇ ਵੀ ਦਿਖਾਈ ਨਹੀਂ ਦੇ ਰਹੇ। ਤਾਂ ਫਿਰ ਔਰਤ ਕਹਿੰਦੀ ਹੈ ਕਿ ਮੈਂ ਰਾਸਤੇ ਵਿੱਚ ਹਾਂ, ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਮੈਂ ਉੱਥੇ ਜਲਦੀ ਹੀ ਪਹੁੰਚ ਜਾਵਾਂਗੀ। ਤਾਂ 10 ਤੋਂ 15 ਮਿੰਟ ਵਿੱਚ ਦੋ ਔਰਤਾਂ ਚਾਚਾ ਚੌਂਕ ਤੇ ਪਹੁੰਚ ਜਾਂਦੀਆਂ ਨੇ। ਦੋ ਔਰਤਾਂ ਨੂੰ ਦੇਖ ਕੇ ਜਿਹੜਾ ਅਨਿਲ ਹੁੰਦਾ ਹੈ, ਉਹ ਬਹੁਤ ਖੁਸ਼ ਹੋ ਜਾਂਦਾ ਹੈ। ਫਿਰ ਅਨਿਲ ਤੇ ਉਸ ਦਾ ਦੋਸਤ ਉਹ ਦੋਵੇਂ ਔਰਤਾਂ ਦੇ ਕੋਲ ਜਾਂਦੇ ਨੇ। ਤਾਂ ਫਿਰ ਇੱਕ ਜਗ੍ਹਾ ਤੇ ਬੈਠ ਕੇ ਉਹ ਚਾਰੋਂ ਆਪਸ ਦੇ ਵਿੱਚ ਕਾਫੀ ਦੇਰ ਗੱਲਬਾਤ ਕਰਦੇ ਨੇ। ਪਰ ਉਦੋਂ ਹੀ ਉਹ ਔਰਤ ਅਨਿਲ ਨੂੰ ਕਹਿੰਦੀ ਹੈ ਕਿ ਇੱਥੇ ਕੋਲ ਹੀ ਮੇਰਾ ਘਰ ਹੈ ਤੇ ਆਪਾਂ ਚਲੋ ਘਰ ਚੱਲਦੇ ਹਾਂ, ਉੱਥੇ ਇਕੱਠੇ ਬਹਿ ਕੇ ਗੱਲਾਂ ਕਰਾਂਗੇ, ਕੁਝ ਖਾ ਪੀ ਵੀ ਲਵਾਂਗੇ। ਤਾਂ ਫਿਰ ਅਨਿਲ ਤੇ ਉਸ ਦਾ ਦੋਸਤ ਦੋਵੇਂ ਹੀ ਉਸ ਦੇ ਘਰ ਜਾਣ ਦੇ ਲਈ ਤਿਆਰ ਹੋ ਜਾਂਦੇ ਨੇ। ਤਾਂ ਫਿਰ ਇਸ ਤੋਂ ਬਾਅਦ ਉਹ ਦੋਵੇਂ ਔਰਤਾਂ ਅਨਿਲ ਤੇ ਉਸ ਦੇ ਦੋਸਤ ਜਿਹੜਾ ਗੌਰੀ ਸ਼ੰਕਰ ਹੁੰਦਾ ਹੈ, ਉਹਨਾਂ ਦੋਵਾਂ ਨੂੰ ਹੀ ਆਪਣੇ ਘਰ ਲੈ ਕੇ ਜਾਂਦੀਆਂ ਨੇ। ਤੇ ਜਦੋਂ ਘਰ ਜਾਂਦੇ ਨੇ, ਹੁਣ ਫਿਰ ਇੱਕ ਔਰਤ ਸੋਫੇ ਤੇ ਬੈਠੇ ਹੋਏ ਅਨਿਲ ਦੇ ਨਾਲ ਜਾ ਕੇ ਬੈਠ ਜਾਂਦੀ ਹੈ, ਉਸ ਨੂੰ ਜੱਫੀ ਪਾ ਲੈਂਦੀ ਹੈ ਤੇ ਉਸ ਦੇ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ। ਤੇ ਦੂਜੀ ਔਰਤ ਜਿਹੜਾ ਉਸ ਦਾ ਦੋਸਤ ਗੌਰੀ ਸ਼ੰਕਰ ਹੁੰਦਾ ਹੈ, ਉਸ ਦੇ ਕੋਲ ਬੈਠ ਕੇ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਜਾਂਦੀ ਹੈ। ਤਾਂ ਫਿਰ ਇਸ ਤੋਂ ਬਾਅਦ ਅਨਿਲ ਤੇ ਉਸ ਦੇ ਦੋਸਤ ਨੂੰ ਅਜਿਹਾ ਮਹਿਸੂਸ ਹੁੰਦਾ ਹੈ ਕਿ ਇਹਨਾਂ ਔਰਤਾਂ ਦਾ ਇਰਾਦਾ ਕੁਝ ਹੋਰ ਹੀ ਕਰਨ ਦਾ ਹੈ, ਇਹ ਕੁਝ ਹੋਰ ਹੀ ਕੰਮ ਕਰਨਾ ਚਾਹੁੰਦੀਆਂ ਨੇ, ਇਹਨਾਂ ਦੀ ਇੱਛਾ ਕੁਝ ਹੋਰ ਹੈ। ਤਾਂ ਉਸ ਤੋਂ ਬਾਅਦ ਅਨਿਲ ਕੀ ਕਰਦਾ ਹੈ, ਜਿਸ ਔਰਤ ਦੇ ਨਾਲ ਉਹ ਗੱਲ ਕਰ ਰਿਹਾ ਸੀ, ਉਸ ਨੂੰ ਲੈ ਕੇ ਇੱਕ ਕਮਰੇ ਦੇ ਅੰਦਰ ਚਲਿਆ ਜਾਂਦਾ ਹੈ। ਤੇ ਦੂਜਾ ਦੋਸਤ ਜਿਸ ਦਾ ਨਾਮ ਗੌਰੀ ਸ਼ੰਕਰ ਹੁੰਦਾ ਹੈ, ਉਹ ਦੂਜੀ ਔਰਤ ਨੂੰ ਲੈ ਕੇ ਦੂਜੇ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਸੋ ਉਸ ਸਮੇਂ ਅਨਿਲ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਹ ਜੋ ਸੋਚ ਰਿਹਾ ਸੀ, ਅੱਜ ਉਸ ਦੇ ਨਾਲ ਉਸ ਦੀਆਂ ਅੱਖਾਂ ਦੇ ਸਾਹਮਣੇ ਉਹੀ ਸਾਰਾ ਕੁਝ ਹੋਣ ਜਾ ਰਿਹਾ ਸੀ। ਸੋ ਉਸ ਤੋਂ ਬਾਅਦ ਉਹ ਔਰਤ ਕਮਰੇ ਵਿੱਚ ਜਾਣ ਤੋਂ ਬਾਅਦ ਅਨਿਲ ਦੇ ਸਾਰੇ ਕੱਪੜੇ ਉਤਾਰ ਦਿੰਦੀ ਹੈ। ਅਨਿਲ ਅੰਡਰਵੇਅਰ ਦੇ ਵਿੱਚ ਹੋ ਜਾਂਦਾ ਹੈ। ਜਦੋਂ ਉਸ ਦੇ ਨਾਲ ਪਿਆਰ ਕਰਨਾ ਸ਼ੁਰੂ ਕਰਦੀ ਹੈ, ਤਾਂ ਕੁਝ ਵਿਅਕਤੀ ਜ਼ਬਰਦਸਤੀ ਉਸ ਦੇ ਘਰ ਦੇ ਵਿੱਚ ਆ ਜਾਂਦੇ ਨੇ ਤੇ ਕੁਝ ਉਹ ਅਨਿਲ ਦੇ ਕਮਰੇ ਵਿੱਚ ਵੜ ਜਾਂਦੇ ਨੇ ਤੇ ਕਈ ਜਣੇ ਦੋਸਤ ਦੇ ਕਮਰੇ ਦੇ ਵਿੱਚ ਚਲੇ ਜਾਂਦੇ ਨੇ। ਤਾਂ ਉਹ ਸਾਰੇ ਹੀ ਆਪਸ ਦੇ ਵਿੱਚ ਮਿਲ ਕੇ ਇਹਨਾਂ ਦੋਵਾਂ ਦੀ ਕੁੱਟਮਾਰ ਕਰਦੇ ਨੇ ਤੇ ਇਹਨਾਂ ਦੋਵਾਂ ਦੀ ਨਗਨ ਹਾਲਤ ਦੇ ਵਿੱਚ ਉਹਨਾਂ ਔਰਤਾਂ ਦੇ ਨਾਲ ਸਬੰਧ ਬਣਾਉਂਦੇ ਹੋਏ ਵੀਡੀਓ ਵੀ ਬਣਾ ਲੈਂਦੇ ਨੇ ਤੇ ਵੀਡੀਓ ਬਣਾਉਣ ਤੋਂ ਬਾਅਦ ਉਹ ਵਿਅਕਤੀ, ਉਹ ਗੁੰਡੇ ਜਿਹੜੇ ਉੱਥੇ ਗੁੰਡਾਗਰਦੀ ਕਰਨ ਦੇ ਲਈ ਆਏ ਸੀ, ਉਹ ਦੋਵੇਂ ਹੀ ਇਹਨਾਂ ਤੋਂ ਪੈਸੇ ਦੀਆਂ ਡਿਮਾਂਡਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਕਿ ਜਦੋਂ ਤੱਕ ਤੁਸੀਂ ਪੈਸੇ ਨਹੀਂ ਦਿਓਗੇ ਤਾਂ ਉਦੋਂ ਤੱਕ ਅਸੀਂ ਤੁਹਾਨੂੰ ਇੱਥੋਂ ਜਾਣ ਨਹੀਂ ਦਿਆਂਗੇ। ਸੋ ਦੋਸਤੋ, ਇਸ ਤੋਂ ਬਾਅਦ ਅਨਿਲ ਤੇ ਉਸਦੇ ਦੋਸਤ ਨੂੰ ਇਹ ਸਮਝਣ ਦੇ ਵਿੱਚ ਟਾਈਮ ਨਹੀਂ ਲੱਗਦਾ ਕਿ ਉਹ ਲੋਕ ਇੱਥੇ ਬੁਰੇ ਤਰੀਕੇ ਦੇ ਨਾਲ ਫਸ ਗਏ ਨੇ ਤੇ ਉੱਥੋਂ ਨਿਕਲਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਸੋ ਦੋਸਤੋ, ਅਨਿਲ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਕਿ ਉਹਨਾਂ ਨੇ ਸਾਡੇ ਤੋਂ 10,000 ਰੁਪਇਆ ਲਿਆ ਤੇ ਮੇਰੇ ਮੋਬਾਈਲ ਫੋਨ ਵੀ ਲੈ ਲਿਆ। ਅਨਿਲ ਪੁਲਿਸ ਵਾਲਿਆਂ ਨੂੰ ਇਹ ਵੀ ਦੱਸਦਾ ਹੈ ਕਿ ਇਹ ਸਾਰਾ ਕੁਝ ਉੱਥੇ ਅਚਾਨਕ ਹੀ ਹੋ ਗਿਆ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਉਹਨਾਂ ਦੇ ਨਾਲ ਇਹ ਕੀ ਹੋ ਰਿਹਾ ਹੈ। ਉਹਨਾਂ ਦੇ ਨਾਲ ਕਾਫੀ ਜਣੇ ਸੀ ਤੇ ਮਾਰ-ਕੁੱਟ ਕਰ ਰਹੇ ਸੀ, ਉਸ ਦੀ ਵੀਡੀਓ ਬਣਾ ਰਹੇ ਸੀ ਕਿ ਕੁਝ ਉਹਨਾਂ ਦੇ ਉੱਤੇ ਰੇਪ ਕਰਨ ਦਾ ਇਲਜ਼ਾਮ ਵੀ ਲਾ ਰਹੇ ਸੀ ਤੇ ਉਹ ਰੇਪ ਕਰਨ ਦੇ ਦੋਸ਼ 'ਚ ਫਸਾਉਣ ਦੀਆਂ ਧਮਕੀਆਂ ਵੀ ਦੇ ਰਹੇ ਸੀ। ਪਰ ਉਦੋਂ ਹੀ ਅਚਾਨਕ, ਜਿਵੇਂ ਕਹਿ ਲਈਏ ਕਿ ਪਰਮਾਤਮਾ ਦਾ ਕਰਿਸ਼ਮਾ ਦੇਖੋ, ਉਹ ਕਿਸੇ ਕੰਮ ਦੇ ਲਈ ਘਰ ਤੋਂ 2 ਮਿੰਟ ਦੇ ਲਈ ਬਾਹਰ ਜਾਂਦੇ ਨੇ ਤਾਂ ਅਨਿਲ ਕੀ ਕਰਦਾ ਹੈ, ਜਿਸ ਕਮਰੇ ਦੇ ਵਿੱਚ ਉਹ ਕੁੜੀ ਦੇ ਨਾਲ ਸੀ, ਉਸੇ ਕਮਰੇ 'ਚ ਇੱਕ ਖਿੜਕੀ ਤੋਂ ਨਾਲ ਵਾਲੇ ਗਵਾਂਢੀਆਂ ਦੇ ਘਰ ਛਾਲ ਮਾਰ ਜਾਂਦਾ ਹੈ। ਸੋ ਉਸ ਸਮੇਂ ਅਨਿਲ ਬਿਨਾਂ ਕੱਪੜਿਆਂ ਤੋਂ ਸੀ। ਕੱਪੜੇ ਪਾਉਣ ਦਾ ਤਾਂ ਉਸ ਨੂੰ ਟਾਈਮ ਨਹੀਂ ਮਿਲਿਆ, ਕੱਪੜੇ ਪਾਉਂਦਾ ਵੀ ਕਿਵੇਂ? ਉਹਨੂੰ ਡਰ ਸੀ ਕਿ ਜੇਕਰ ਉਹ ਆ ਗਏ ਤਾਂ ਇਹਨਾਂ ਨੂੰ ਇੱਥੇ ਹੀ ਫਸਾ ਕੇ ਰੱਖਣਗੇ। ਤਾਂ ਉਸਨੇ ਫਿਰ ਕੋਈ ਸਕੀਮ ਲਾਈ, ਜਿਸ ਦੇ ਘਰ 'ਚ ਉਹ ਖਿੜਕੀ ਤੋਂ ਛਾਲ ਮਾਰ ਕੇ ਗਵਾਂਢੀਆਂ ਦੀ ਛੱਤ ਤੇ ਆ ਗਿਆ। ਪਰ ਜਿਵੇਂ ਹੀ ਅਨਿਲ ਗਵਾਂਢੀਆਂ ਦੀ ਛੱਤ ਤੇ ਛਾਲ ਮਾਰਦਾ ਹੈ, ਉਸ ਦੀ ਆਵਾਜ਼ ਆਉਂਦੀ ਹੈ। ਇਹ ਤਾਂ ਨੋਰਮਲ ਗੱਲ ਹੈ ਕਿ ਜੇਕਰ ਕੋਈ ਵੀ ਕਿਸੇ ਦੀ ਛੱਤ ਤੇ ਛਾਲ ਮਾਰੇਗਾ ਤਾਂ ਜ਼ੋਰ ਦੀ ਆਵਾਜ਼ ਆਉਂਦੀ ਹੀ ਆਉਂਦੀ ਹੈ। ਤੇ ਉਸ ਦੇ ਬਾਅਦ ਗਵਾਂਢੀ ਆਪਣੀ ਛੱਤ ਤੇ ਜਾ ਕੇ ਦੇਖਦਾ ਹੈ ਕਿ ਇੱਕ ਵਿਅਕਤੀ ਬਿਨਾਂ ਕੱਪੜਿਆਂ ਤੋਂ ਛੱਤ ਤੇ ਹੈ। ਉਸ ਨੂੰ ਦੇਖ ਕੇ ਉਹ ਰੌਲਾ ਪਾਉਣ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਨੇ। ਹੜਕੰਪ ਮਚ ਜਾਂਦਾ ਹੈ ਕਿ ਕੁਝ ਹੀ ਟਾਈਮ ਦੇ ਵਿੱਚ ਪਿੰਡ ਦੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਸਾਰੇ ਪਿੰਡ ਵਾਲੇ ਮਿਲ ਕੇ ਅਨਿਲ ਦੀ ਕੁੱਟਮਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਜਿਵੇਂ ਹੀ ਮਾਹੌਲ ਉੱਥੇ ਸ਼ਾਂਤ ਹੁੰਦਾ ਹੈ, ਉਦੋਂ ਅਨਿਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਆਖਰ ਉਸ ਦੇ ਨਾਲ ਹੋਇਆ ਕੀ ਸੀ ਤੇ ਉਸਨੇ ਬਿਨਾਂ ਕੱਪੜਿਆਂ ਤੋਂ ਛੱਤ ਤੇ ਛਾਲ ਕਿਉਂ ਮਾਰੀ। ਸਾਰੀ ਕਹਾਣੀ ਉਹ ਪਿੰਡ ਵਾਲਿਆਂ ਨੂੰ ਦੱਸਦਾ ਹੈ ਤਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਹੁਣ ਜਿਵੇਂ ਹੀ ਪਿੰਡ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਇਹ ਵਿਅਕਤੀ ਚੋਰ ਨਹੀਂ ਹੈ ਤੇ ਨਾ ਹੀ ਇਸ ਦੀ ਕੋਈ ਗਲਤੀ ਹੈ, ਬਲਕਿ ਇਸ ਨੂੰ ਹੀ ਫਸਾਇਆ ਜਾ ਰਿਹਾ ਹੈ, ਤਾਂ ਪਿੰਡ ਦੇ ਲੋਕ ਉਦੋਂ ਹੀ ਪੁਲਿਸ ਨੂੰ ਸੂਚਨਾ ਦਿੰਦੇ ਨੇ। ਕੁਝ ਦੇਰ ਤੋਂ ਬਾਅਦ ਮੌਕੇ ਤੇ ਹੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਜਦੋਂ ਇਸ ਗੱਲ ਦੀ ਸੂਚਨਾ ਪੁਲਿਸ ਵਾਲਿਆਂ ਨੂੰ ਮਿਲਦੀ ਹੈ ਤਾਂ ਪੁਲਿਸ ਵਾਲੇ ਉਦੋਂ ਹੀ ਐਕਸ਼ਨ ਲੈਂਦੇ ਨੇ ਤੇ ਕਾਰਵਾਈ ਕਰਦੇ ਨੇ। ਉਹਨਾਂ ਚਾਰਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਨ੍ਹਾਂ ਵਿੱਚੋਂ ਦੋ ਔਰਤਾਂ ਹੁੰਦੀਆਂ ਨੇ, ਦੋ ਪੁਰਸ਼ ਹੁੰਦੇ ਨੇ।
ਜਿਹੜੀਆਂ ਔਰਤਾਂ ਪਹਿਲਾਂ ਤਾਂ ਅਨਿਲ ਤੇ ਉਸਦੇ ਦੋਸਤ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਂਦੀਆਂ ਨੇ ਤੇ ਦੋ ਵਿਅਕਤੀ ਹੁੰਦੇ ਨੇ ਜਿਹੜੇ ਉੱਥੇ ਆ ਕੇ ਕੁੱਟਮਾਰ ਕਰ ਰਹੇ ਸੀ, ਦਾਦਾਗੀਰੀ ਕਰ ਰਹੇ ਸੀ ਤੇ ਧਮਕੀਆਂ ਦੇ ਕੇ ਪੈਸੇ ਲੈਣ ਦਾ ਕੰਮ ਕਰ ਰਹੇ ਸੀ। ਸੋ ਦੋਸਤੋ, ਇਹ ਦੱਸਿਆ ਜਾ ਰਿਹਾ ਹੈ ਕਿ ਇਹ ਸਾਰਾ ਮਾਮਲਾ ਹਨੀ ਟਰੈਪ ਦਾ ਹੈ, ਜਿੱਥੇ ਔਰਤਾਂ ਦੇ ਦੁਆਰਾ ਵਿਅਕਤੀਆਂ ਨੂੰ ਫਸਾ ਕੇ ਕੁਝ ਅਜਿਹੇ ਤਰੀਕੇ ਦੇ ਨਾਲ ਪੈਸਾ ਵਸੂਲਿਆ ਜਾਂਦਾ ਹੈ ਤੇ ਉਹਨਾਂ ਨਾਲ ਮਾਰਕੁੱਟ ਕਰਕੇ ਉਹਨਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਨਾਲ ਲੁੱਟ ਖਸੁੱਟ ਵੀ ਕੀਤੀ ਜਾਂਦੀ ਹੈ। ਅਤੇ ਦੂਜੇ ਪਾਸੇ ਇਸ ਪੂਰੀ ਘਟਨਾ ਦੇ ਵਿੱਚ ਸ਼ੱਕ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਅਨਿਲ ਕੁਮਾਰ ਦਾ ਜਿਹੜਾ ਦੋਸਤ, ਜਿਸ ਦਾ ਨਾਮ ਗੌਰੀ ਸ਼ੰਕਰ ਹੈ, ਹੋ ਸਕਦਾ ਹੈ ਕਿ ਉਹ ਵੀ ਇਸ ਮਾਮਲੇ ਦੇ ਵਿੱਚ, ਇਸ ਘਟਨਾ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਸ਼ਾਇਦ ਉਹ ਵੀ ਉਹਨਾਂ ਦੇ ਨਾਲ ਮਿਲਿਆ ਹੋਵੇਗਾ। ਫਿਲਹਾਲ ਇਹ ਘਟਨਾ ਜਾਂਚ ਦਾ ਵਿਸ਼ਾ ਹੈ, ਜਾਂਚ ਪੜਤਾਲ ਦਾ ਵਿਸ਼ਾ ਹੈ ਤੇ ਅਜਿਹਾ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਹੋਰ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਛੇਤੀ ਹੀ ਕੀਤਾ ਜਾਵੇਗਾ। ਪੁਲਿਸ ਵਾਲਿਆਂ ਨੂੰ ਸ਼ੱਕ ਹੈ ਕਿ ਹਲੇ ਵੀ ਅਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰੀਕੇ ਦਾ ਕੰਮ ਕਰ ਰਹੇ ਨੇ। ਇਹ ਘਟਨਾ ਇਹ ਸਿਖਾਉਂਦੀ ਹੈ ਕਿ ਸੋਸ਼ਲ ਮੀਡੀਆ ਤੇ ਸਾਨੂੰ ਕਿਸੇ ਤੇ ਵੀ, ਪਰਾਈ ਔਰਤ ਜਾਂ ਫਿਰ ਮਰਦ ਤੇ ਨਾਲ ਗੱਲ ਕਰਕੇ ਮਿਲਣਾ ਨਹੀਂ ਚਾਹੀਦਾ। ਕਿਸੇ ਦੀ ਗੱਲ ਤੇ ਭਰੋਸਾ ਵੀ ਨਹੀਂ ਕਰਨਾ ਚਾਹੀਦਾ, ਖਾਸ ਕਰ ਕੁੜੀਆਂ ਨੂੰ ਨਾ ਮਿਲਣ ਜਾਓ, ਕਿਉਂਕਿ ਇਹ ਪਹਿਲੀਆਂ ਜ਼ਮਾਨੇ ਦੀਆਂ ਔਰਤਾਂ ਜਾਂ ਫਿਰ ਕੁੜੀਆਂ ਨਹੀਂ, ਇਹ ਕਲਯੁੱਗ ਦੀਆਂ ਕੁੜੀਆਂ ਨੇ। ਇਸ ਦੁਨੀਆ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈ ਜਿਹੜਾ ਕਿ ਹਲੇ ਪਰਦੇ ਦੇ ਪਿੱਛੇ ਹੈ। ਸੋ ਬਾਕੀ ਤੁਹਾਡਾ ਇਸ ਸੱਚੀ ਘਟਨਾ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜੇ ਸੋਸ਼ਲ ਮੀਡੀਆ ਜ਼ਰੀਏ ਗੱਲਾਂ ਕਰਕੇ ਮਿਲਣ ਜਾਂਦੇ ਨੇ, ਉਹ ਸਾਵਧਾਨ ਹੋ ਜਾਣ। ਸੋ ਸਾਡਾ ਮਕਸਦ ਇਹ ਕਹਾਣੀ ਨੂੰ ਸੁਣਾਉਣ ਦਾ ਮਤਲਬ ਕਿਸੇ ਨੂੰ ਡਰਾਉਣਾ ਨਹੀਂ ਹੈ, ਨਾ ਹੀ ਪਰੇਸ਼ਾਨ ਕਰਨਾ ਹੈ। ਬਸ ਇੱਕ ਅਲਰਟ ਕਰਨਾ ਹੈ ਕਿ ਸੋਸ਼ਲ ਮੀਡੀਆ ਤੇ ਅਜਿਹੇ ਕੰਮ ਹੋ ਰਹੇ ਨੇ। ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਘਟਨਾ ਦੇ ਨਾਲ, ਇੱਕ ਹੋਰ ਕਹਾਣੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।